ਆਵਾ ਨਗਰਵਾਨ ਕਾਫੀ ਸਮੇਂ ਦਾ ਜਿਹੜਾ ਉੱਥੇ ਖੜਿਆ ਹੈ ਆਪਣੇ ਟੈਂਕੀ ਉੱਤੇ ਸਾਨੂੰ ਕਿ ਇਨਫੋਰਮੇਸ਼ਨ ਮਿਲੀ ਸੀ ਕਿ ਸਿਵਲ ਹਸਪੀਟਲ ਟੈਂਕੀ ਤੇ ਇੱਕ ਨੌਜਵਾਨ ਚੜਿਆ ਹੋਇਆ ਅਸੀਂ ਇੱਥੇ ਆ ਕੇ ਵੈਰੀਫਾਈ ਕੀਤਾ ਇੱਕ ਜੋਗਾ ਸਿੰਘ ਢਵਾਲ ਨੇ ਉਹਨਾਂ ਦਾ ਬੇਟਾ ਹੈ ਹਰਨ ਤੇ ਇਹਨਾਂ ਦਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਲੈ ਕੇ ਕੋਈ ਰੌਲਾ ਹੈ ਉਹ ਮੰਗ ਨੂੰ ਲੈ ਕੇ ਇਸ ਟਾਈਮ ਟੈਂਕੀ ਤੇ ਚੜਿਆ ਹੋਇਆ ਦੇਖੋ ਸਰ ਇਹ ਮਾਮਲਾ ਕਿ ਲੱਗਦਾ ਜਿਹਾ ਇਹਨਾਂ ਦਾ ਬੇਸਿਕਲੀ ਸਕੂਲ ਨਾਲ ਸ਼ਾਇਦ ਕਨਫਲਿਕਟ ਚੱਲ ਰਿਹਾ ਹੈ ਬਾਕੀ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਆ ਰਹੇ ਨੇ ਅਪ ਸਿੰਘਾ ਸਾਹਿਬ ਮੌਕੇ ਤੇ ਅਸੀਂ ਤੁਹਾਨੂੰ ਸਿਟੀ ਮੌਕੇ ਤੇ ਇ ਸਕੂਲ ਦਾ ਨਾਮ ਇੰਟਰਨੈਸ਼ਨਲ ਹੈ ਪਰ ਫੀਸ ਸ਼ਾਇਦ ਕਿਸੇ ਹੋਰ ਨਾਮ ਤੋਂ ਆ ਰਹੀ ਹੈ ਉਹ ਚੀਜ਼ ਨੂੰ ਲੈ ਕੇ ਆ ਫੀਸ ਦੇ ਰੇਟ ਨੂੰ ਲੈ ਕੇ ਕੋਈ ਇਹਨਾਂ ਦਾ ਡਿਸਕਿਊਟ ਹੈ ਜੋ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਮੌਕੇ ਤੇ ਆ ਰਹੇ ਆ ਉਹ ਤੁਹਾਨੂੰ ਇਹਦੇ ਬਾਰੇ ਮੈਟ ਦੱਸ ਸਕਦੇ ਆ ਜੀ ਸਰ ਇਹਨਾਂ ਦੇ ਇਹ ਮਾਪੋਂ ਨਾਲ ਸੰਪਰਕ ਹੋ ਗਿਆ ਹੈ ਇਹਨਾਂ ਦੇ ਫਾਦਰ ਨਾਲ ਸੰਪਰਕ ਹੋਇਆ ਜੀ ਉਹ ਫਾਦਰ ਮੌਕੇ ਤੇ ਆ ਰਹੇ ਆ ਉਹ ਸਾਡੇ ਇਨ ਟੱਚ ਨੇ ਇਹਨਾਂ ਦੇ ਬਾਕੀ ਫੈਮਿਲੀ ਮੈਂਬਰਸ ਨਾਲ ਵੀ ਸੀ ਕੰਟੈਕਟ ਮੇਨਟੇਨ ਕਰਦੇ ਆ ਉਹ ਪ੍ਰਸ਼ਾਸਨ ਵੱਲੋਂ ਕੀ ਪੁਸ਼ਤਾ ਹੈ ਐਨਪੀਐਮ ਕਿਤੇ ਜੀ ਨਹੀਂ ਅਸੀਂ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਅਸੀਂ ਤਾਂ ਥੱਲੋਂ ਲੋਕਾਂ ਦੀ ਮੂਵਮੈਂਟ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਬਾਕੀ ਗੱਦੇ ਅਸੀਂ ਥੱਲੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੰਨੀ ਸਾਈਡਾਂ ਕਵਰ ਕਰ ਸਕਦੇ ਹਾਂ ਬਾਕੀ ਅਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੇ ਆਰਮੀ ਨਾਲ ਕੰਟੈਕਟ ਹੋ ਕੇ ਫਾਇਰਬ੍ਰੀਡ ਫਾਇਰ ਡਿਪਾਰਟਮੈਂਟ ਵੀ ਇੱਥੇ ਆ ਚੁੱਕਿਆ ਹੈ ਤੇ ਹੁਣ ਅਸੀਂ ਆਰਮੀ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ ਅਸੀਂ ਪ੍ਰੀਵੈਂਟਿਵ ਮੇਜਰ ਵੱਤਵਾਰ ਲੈ ਸੀਗੇ ਉਹ ਲੈਣ ਦੀ ਕੋਸ਼ਿਸ਼ ਸਾਡੀ ਬੁਰੀ ਇਹ ਜੱਜ ਮੰਗਵਾਉਣ ਇਹ ਜਿਹੜਾ ਟੈਂਸ਼ਨ ਇਹਦੇ ਬਾਰੇ ਜੀ ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂ